ਹਾਂਜੀ, ਕੀ ਹਾਲ ਚਾਲ, ਸਵਾਗਤ ਆ ਸਾਰਿਆਂ ਦਾ ਆਪਣੀ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਕਹਿੰਦੇ ਮੰਡੀ ਚੱਲੇ, ਟਰੈਕਟਰ 'ਚ ਸੀਗਾ ਤੇਲ ਜਿਹਾ ਥੋੜਾ ਪਹਿਲਾਂ, ਉਹ ਚੱਲੇ ਸੀਗੇ ਲੈਣ ਤੇ ਪੰਪ ਤੋਂ। arsh ਨੂੰ ਚੱਕਦਾ, arsh ਨੂੰ ਲੈ ਕੇ ਜਾਂਦਾ ਨਾਲ, ਫਿਰ ਤੇਲ ਤੂਲ ਲੈ ਕੇ ਆਨੇ ਆ, ਫਿਰ ਚੱਲਦੇ ਆ ਮੰਡੀ ਨੂੰ ਤੇ ਮਿਲਦੇ ਆ। arsh ਨੂੰ ਚੱਕਦੇ ਆ, ਉਹਨੂੰ ਚੱਲਦੇ ਘਰੇ ਉਹਦੇ ਲੈਣ ਉਹਨੂੰ। ਹੂੰ ਅਲੱਗੋ arsh ਜੀ। ਬੰਦਾ ਚੈੱਕ ਕਰੋ ਕਿਹੜਾ ਆ ਗਿਆ। ਡੀਜ਼ਲ ਡੂਜ਼ਲ ਲਿਆ, ਕਹਿੰਦੇ ਜਾ ਕੇ ਪਾਣੇ ਆ ਟਰੈਕਟਰ, ਚੱਲਦੇ ਫੇ ਮੰਡੀ ਨੂੰ। ਹੋ ਕੇ ਰੈਡੀ ਰੂਡੀ, ਇਹਨੂੰ ਵੀ ਲਿਆਨੇ ਅੱਜ ਨਾਲ ਮੰਡੀ, ਕਰਦੇ ਇਹਦਾ ਵੀ ਰੰਗ ਰੁੰਗ। ਹੂੰ ਤੇ ਹਾਂਜੀ ਬਾਬੇ ਵੱਲੋਂ ਤੁਰ ਪਏ ਸੀ ਮੰਡੀ ਨੂੰ। ਅੱਜ ਉੱਪਰ ਨਾਲੇ ਬੈਠਾ ਆ। ਮਿਲਦੇ ਆ ਸਾਨੂੰ ਹੁਣ ਸਾਰਿਆਂ ਨੂੰ ਮੰਡੀ ਜਾ ਕੇ। ਹਾਂਜੀ, ਕਹਿੰਦੇ ਪਹੁੰਚ ਚੱਲੇ ਮੰਡੀ ਕਹਿੰਦੇ ਹੈ।
ਉਹ ਦੇ ਪਈ ਉਹ ਦੇ ਸਾਡੇ ਨੂੰ ਦੇ।
वो बोलिए। बस नहीं है, वो पाँच सौ कटा लगाओ, चढ़ा दिया मैं ले आया।
ਅੱਲਾ ਬਾਬੇ ਲੱਗੇ ਹੋਆ ਆਪਣਾ ਖੜਾ ਆ ਭਾਈ, ਇਹ ਟਰਾਲੀ ਖਾਲੀ ਹੁੰਦੀ ਅੱਲੇ। ਆ ਵੀ ਆ ਇੱਧਰ ਲੱਗਾ ਆ ਛੋਟਾ ਬਲੌਗਰ। ਕਿਹਦੇ ਮਾਮਾ? ਡੈਡੀ ਹੁਣੀ ਰੋਟੀ ਲੈ ਕੇ ਆ ਗਏ ਸੀਗੇ, ਉੱਧਰ ਗਏ ਨੇ ਪਰੇ। ਬਾਕੀ ਮਿਲਦੇ ਆ ਹੁਣ, ਕਿੱਦਾਂ ਮੈਨੂੰ ਲੱਗਦਾ ਟਾਈਮ ਲੱਗੂ ਹੱਲੇ। ਲੋ ਜੀ, ਛਾਣ ਨਾਲ ਲੱਗ ਗਿਆ। ਲੰਬੜਦਾਰ ਜੀ ਉੱਧਰ ਖੜੇ ਨੇ। ਆਹ ਬੈਠਾ ਵਾ ਉੱਪਰ ਇੱਕ ਲੰਮਾ ਪਿਆ ਹੈ ਬੈੱਡ ਆ ਜਸ਼ਨਦੀਪ ਹੈਂ। ਲਓ ਜੀ, ਛਾਣ ਲੱਗਿਆ, ਹੋ ਗਿਆ ਪਹਿਲੇ ਇਹ ਲਾ ਦਿਓ ਕਿਸੇ।
ਲਓ ਜੀ, ਲੜਾਈ ਵੀ ਹੋ ਗਈ ਕਹਿੰਦੇ ਵੀ ਯਾਰ, ਲੜਾਈ ਕਰਾਤੀ ਹੈ ਓਏ। ਲੜਾਈ ਹੋਈ ਕਹਿੰਦੇ, ਲੜਾਈ ਹੋ ਗਈ। ਥੋੜਾ ਦੇਖਦੇ ਹਾਂ ਜ਼ੂਮ ਕਰਕੇ।
ਉਹ ਗੱਲ ਹੋਈ।
ਤੂੰ ਕਰਾ ਕੇ ਆਇਆ, ਮੈਨੂੰ ਤਾਂ ਨਹੀਂ ਪਤਾ ਭਰਾਵਾ।
ਮੈਂ ਗੱਲ
ਮੈਂ ਦੇਖੋ, ਇਹਦੇ ਕੋਈ ਫਰਕ ਨਹੀਂ, ਧੁੱਪੇ ਬੈਠਾ ਕਿ ਛਾਵੇਂ ਬੈਠਾ, ਸਾਨੂੰ ਹਲੇ ਧੁੱਪੇ ਗਰਮੀ ਲੱਗਦੀ ਆ। ਦੇਖ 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 ਦੇਖ। ਓਏ ਹੈ ਜਸ਼ਨ, ਇਹਨੂੰ ਦੇਖ ਲੈ, ਕੋਈ ਫਰਕ ਨਹੀਂ ਹੈ। ਪੰਪ ਬੋਰੇ ਦੇਖੋ ਉੱਡਦੇ, ਐਟਵੇਂ ਲੱਗ ਗਏ ਜਸ਼ਨ ਐ ਓਏ। ਬੱਲੇ ਬੱਲੇ ਬੱਲੇ, ਆਉਗੇ ਥੱਲੇ, ਚੜ ਗਏ ਉੱਪਰ ਨੂੰ, ਲਫਾਫਾ ਜਿਹਾ ਚੜ ਗਿਆ ਇੱਕ ਉਹਦੇ ਬੰਬ, ਉਹ ਗੋਲਾ ਜਿਹਾ ਘੁੰਮਦਾ ਦੇਖ ਨਾ ਮੈਂ ਕਿੱਥੇ ਚਲ ਗਿਆ ਬੋਰਾ।
ਲਓ ਜੀ।
ਇਹ ਤਾਂ ਰੰਗੇ ਚਾਰ ਕੇ ਹੋ ਗਿਆ ਸਾਡੇ ਤਾਂ ਹੈ ਬਈ।
ਸਾਲਾ ਘਰ ਮੈਂ ਰਾਂ ਮੇਰੀ ਜਨੀ।
arsh ਨੂੰ ਵੀ ਨਲਾ ਕੇ ਲਿਆਣੇ ਉੱਥੇ।
ਮੈਂ ਸਾਲਿਆ ਨਹਾਤਾ ਆਇਆ ਮੈਂ।
ਚਾਲੇ ਲਿਬੜ ਗਿਆ, ਹਾਲ ਤਾਂ ਹੁਣ ਇਦਾਂ ਦੇ ਹੋ ਗਏ।
ਓਏ ਪੂਰੀ ਮੰਡੀ ਘੁੰਮ।
arsh ਨੂੰ ਪੰਪ ਦੇ ਕੇ ਇੱਥੇ ਝਾੜਿਆ ਸੀ ਮੈਂ, ਕਰੂੰਗਾ ਵਿੱਚ ਉਹ ਵੀ ਵੀਡੀਓ ਐਡ ਹੈ। ਉਹ ਟਾਵਰ ਇੱਥੇ arsh ਨੂੰ ਚਾੜਿਆ ਸੀ ਉਦੋਂ, ਚੇਤਾ ਓਏ? ਚੜ੍ਹ ਤਾਂ ਗਿਆ, ਕਹਿੰਦਾ ਉਤਰਨਾ ਕਿੱਦਾਂ ਹੈ ਮੁੜ ਕੇ ਹੈ। ਲੈ ਵੀ ਉੱਪਰੋਂ ਮੰਡੀ ਘੁੰਮ ਕੇ ਫੇਰ ਉੱਥੇ ਕੇ ਆ ਗਏ।
ਆਇਆ ਫੋਨ ਕਰਿਆ ਜੀ।
ਜਗਾੜ ਦੇਖੋ ਲਾਏ ਆ ਬਾਬੇ ਬੰਦਿਆਂ ਨੇ ਕਹਿੰਦੇ। ਇੱਕ ਆ ਇੱਧਰ ਘੁੰਮਣ ਲੱਗਿਆ, ਇਹਨੂੰ ਕੰਮੇ ਆ ਨਹੀਂ ਹੋਰ ਕੋਈ।
ਭਾਈ ਉਹਨਾਂ ਦੀ ਕਣਕ ਚੋਕ ਹੋਣ ਲੱਗੀ ਹੁਣ। ਭਾਜੀ ਸਵੇਰ ਦੀ ਬੱਸ ਹੋ ਗਈ ਭਾਜੀ ਉਹਨਾਂ ਦੀ।
ਪੱਛ ਹੋ ਗਈ ਭਰਾਵੋ ਸਵੇਰ ਤੇ ਲੰਮੇ ਪਏ ਆਏ ਓਏ। ਹਾਂਜੀ, ਬੋਰੀਆਂ ਤਾਂ ਹੁਣ ਸੀਨ ਲੱਗ ਪਈਆਂ ਜਿਹੜੇ ਘਰ ਨੂੰ ਲੈ ਕੇ ਜਾਣੀਆਂ ਆਪਾਂ। ਆ ਇੱਧਰ ਲਓ ਜੀ, ਬੋਰੀਆਂ ਹੋ ਗਿਆ ਸੀਨ ਲੱਗ ਪਏ ਜਿਹੜੀਆਂ ਆਪਾਂ ਲੈ ਕੇ ਜਾਣੀਆਂ ਘਰ ਨੂੰ। ਬਾਕੀ ਰਖਾਨੇ ਆ, ਚੱਲਦੇ ਆ ਟਾਈਮ ਨਾਲ, ਬਹੁਤ ਟਾਈਮ ਹੋ ਗਿਆ ਯਾਰ, ਬਹੁਤ ਸਵੇਰ ਦੇ ਆਏ ਹਾਂ, ਲੇਟ ਹੋ ਗਏ। ਚੱਲਦੇ ਆ ਬਾਕੀ।
ਹਾਂਜੀ, ਦਾਣੇ ਰੱਖ ਲਿਆ ਸੀ ਮਗਰ, ਚੱਲੇ ਹੁਣ, ਉਹ ਮਗਰ ਖੜਾ ਆ। ਚੱਲਦੇ ਪਿੰਡ ਨੂੰ, ਮਿਲਦੇ ਆ ਪਿੰਡ ਜਾ ਕੇ। ਤੇ ਲਓ ਜੀ, ਟਰੈਕਟਰ ਕਰਤਾ ਜੀ ਖੜਾ, ਦਾਣੇ ਲਾ ਲਿਆ ਆਪਾਂ ਘਰੇ ਤੇ ਹੁਣ ਚੱਲਦੇ ਆ ਘਰ ਨੂੰ। ਸਮਾਨ ਸਮੂਨ ਲਾ ਲਿਆ ਸੀ ਆਪਣਾ। ਇੱਧਰ ਕਿੰਨੀ ਕੁ ਨਹੀਂ, ਉੱਧਰ ਉਹਦੇ ਕੋਲ ਵੀ ਸਵਾ ਵਾਧੂ ਸਮਾਨ ਹੈ ਹਲੇ। ਬਾਕੀ ਚੱਲਦੇ ਆ, ਇਹਨੂੰ ਛੱਡ ਕੇ ਆਨੇ ਹੁਣ। ਨਾਲੇ ਲਾਤਾ ਘਰ ਦੇ ਨਾਲ ਹੀ ਫੋਨ ਲੈਣੇ ਯਾਰ ਹੋਰ ਐਂਡਰਾਇਡ ਆਹ ਤਾਂ ਤਿੰਨ ਚਾਰ ਵਾਰ ਚਾਰਜ ਲਾ ਲਿਆ ਮੈਂ। ਅੱਜ ਤੇਰੇ ਵਾਲਾ ਕਿੰਨਾ ਰਹਿ ਗਿਆ?